ਸਤਿ ਸ੍ਰੀ ਅਕਾਲ ਦੋਸਤੋ। ਕਹਿੰਦੇ ਨੇ ਪੁਰਾਣੇ ਸਮੇਂ ਵਿੱਚ ਔਰਤਾਂ ਸੌ ਤੋਂ ਵੀ ਵੱਧ ਗਹਿਣੇ ਪਹਿਨ ਕੇ ਆਪਣੇ ਹੁਸਨ ਨੂੰ ਸ਼ਿੰਗਾਰਦੀਆਂ ਸੀ। ਸ਼ੁਰੂ ਤੋਂ ਹੀ ਮਰਦ ਅਤੇ ਔਰਤਾਂ ਸੋਨੇ, ਚਾਂਦੀ ਅਤੇ ਪਿੱਤਲ ਦੇ ਗਹਿਣੇ ਪਹਿਨਦੇ ਰਹੇ ਹਨ। ਇਸ ਵੀਡੀਓ ਵਿੱਚ ਅਲੋਪ ਹੋ ਚੁੱਕੇ ਭੁੱਲੇ ਵਿਸਰੇ, ਜੋ ਕਿਸੇ ਸਮੇਂ ਹਰ ਘਰ ਦਾ ਹਿੱਸਾ ਹੁੰਦੇ ਸੀ, ਉਹਨਾਂ ਗਹਿਣਿਆਂ ਦੀ ਗੱਲ ਕਰਾਂਗੇ, ਜਿਸ ਨੂੰ ਦੇਖ ਕੇ ਪੁਰਾਣੇ ਸਮਿਆਂ ਦੀ ਯਾਦ ਤਾਜ਼ਾ ਹੋ ਜਾਏਗੀ। ਚਲੋ ਸ਼ੁਰੂ ਕਰਦੇ ਹਾਂ ਵੀਡੀਓ। ਵਾਲਾਂ ਵਿੱਚ ਗੁੰਦੇ ਜਾਣ ਵਾਲੇ ਗਹਿਣੇ। ਸੱਗੀ ਫੁੱਲ, ਇਹ ਔਰਤ ਦਾ ਮਹੱਤਵਪੂਰਨ ਗਹਿਣਾ ਸੀ। ਇਹ ਸਿਰ 'ਤੇ ਸਜਾਇਆ ਜਾਂਦਾ ਹੈ। ਕੁੜੀਆਂ ਸਿਰ ਦੇ ਪਿਛਲੇ ਪਾਸੇ ਮੀਡੀਆਂ ਬਣਾ ਕੇ ਸਿਰ ਦੇ ਸੱਜੇ ਅਤੇ ਖੱਬੇ ਪਾਸੇ ਸੋਨੇ, ਚਾਂਦੀ ਜਾਂ ਪਿੱਤਲ ਦੇ ਦੋ ਫੁੱਲ ਲਗਾਉਂਦੀਆਂ ਸੀ ਅਤੇ ਵਿਚਕਾਰ ਸੱਗੀ ਲਗਾਈ ਜਾਂਦੀ ਸੀ। ਪਰ ਕਈ ਔਰਤਾਂ ਸੱਗੀ ਸਿਰ ਦੇ ਅਗਲੇ ਹਿੱਸੇ 'ਤੇ ਵੀ ਲਗਾ ਲੈਂਦੀਆਂ ਸੀ। ਕਲਿੱਪ, ਕਲਿੱਪ ਸਿਰ ਵਿੱਚ ਚੀਰ ਕੱਢ ਕੇ ਸਿਰ ਦੇ ਪਿਛਲੇ ਪਾਸੇ ਵਾਲਾਂ ਨੂੰ ਇਕੱਠਾ ਕਰਕੇ ਲਗਾਇਆ ਜਾਂਦਾ ਹੈ ਅਤੇ ਕਈ ਵਾਰ ਵਾਲਾਂ ਦੇ ਸੱਜੇ ਅਤੇ ਖੱਬੇ ਪਾਸੇ ਵੱਲ ਦੋ ਛੋਟੇ ਛੋਟੇ ਕਲਿੱਪ ਲਗਾਏ ਜਾਂਦੇ ਹਨ। ਸ਼ਿੰਗਾਰ ਪੱਟੀ, ਇਹ ਵਾਲਾਂ ਵਿੱਚ ਸਿਰ ਉੱਤੇ ਮੱਥੇ 'ਤੇ ਦੋਵੇਂ ਪਾਸੇ ਕੰਨਾਂ ਵੱਲ ਨੂੰ ਲੇਟਵੀਂ ਪੱਟੀਨੁਮਾ ਸ਼ਕਲ ਦੇ ਵਿੱਚ ਲੱਗੀ ਹੁੰਦੀ ਹੈ। ਟਿੱਕਾ, ਟਿੱਕਾ ਸਿਰ ਦੇ ਚੀਰ ਦੇ ਵਿਚਕਾਰ ਲਗਾਇਆ ਜਾਂਦਾ ਹੈ, ਜੋ ਮੱਥੇ 'ਤੇ ਲਟਕਦਾ ਹੈ। ਇਹ ਜੰਜੀਰੀ ਨਾਲ ਜੁੜਿਆ ਹੁੰਦਾ ਹੈ। ਝੂਮਰ ਸੂਈ, ਔਰਤਾਂ ਆਪਣੇ ਸਿਰ 'ਤੇ ਟੇਢੀ ਚੀਰ ਕੱਢ ਕੇ ਖੱਬੇ ਭਰਵੱਟੇ ਦੇ ਬਿਲਕੁਲ ਉੱਪਰ ਲਗਾਉਂਦੀਆਂ ਸੀ। ਇਸ ਤੋਂ ਇਲਾਵਾ ਬੰਦ, ਬੋਰਲਾ, ਦੌਣੀ, ਚੌਂਕ, ਬਘਿਆੜੀ, ਠੂੰਠੀਆਂ ਅਤੇ ਛੱਬਾ ਵੀ ਪਹਿਨੇ ਜਾਂਦੇ ਸੀ, ਜਿਨ੍ਹਾਂ ਨੂੰ ਕਿ ਛੋਟੇ ਛੋਟੇ ਘੁੰਗਰੂਆਂ ਨਾਲ ਸਜਾਇਆ ਜਾਂਦਾ ਸੀ। ਨੱਕ ਵਿੱਚ ਪਹਿਨੇ ਜਾਣ ਵਾਲੇ ਗਹਿਣੇ। ਤੀਲੀ, ਇਹ ਮੁਟਿਆਰਾਂ ਬੜੇ ਚਾਅ ਨਾਲ ਪਹਿਨਦੀਆਂ ਸੀ। ਇਹ ਇੱਕ ਮੇਖ ਦੀ ਤਰ੍ਹਾਂ ਹੁੰਦਾ ਜਿਸ ਦੇ ਉੱਪਰ ਨਗ ਜੜਿਆ ਹੁੰਦਾ ਹੈ। ਲੌਂਗ, ਇਹ ਮਸਾਲੇ ਦੇ ਲੌਂਗ ਦੀ ਸ਼ਕਲ ਵਰਗਾ ਹੁੰਦਾ। ਇਸ ਦੇ ਗੁਆਚਣ ਦੇ ਡਰ ਨੂੰ ਗੀਤ ਵਿੱਚ ਦਰਸਾਇਆ ਗਿਆ ਹੈ। ਚੀਰੇ ਵਾਲਿਆ ਵੇਖਦਾ ਆਈਂ ਵੇ, ਮੇਰਾ ਲੌਂਗ ਗੁਆਚਾ। ਤੀਲੀ ਲੌਂਗ ਦਾ ਮੁਕੱਦਮਾ ਭਾਰੀ, ਥਾਣੇਦਾਰਾ ਸੋਚ ਕੇ ਕਰੀਂ। ਨੱਥ, ਇਸ ਨੂੰ ਵਿੰਨੇ ਹੋਏ ਨੱਕ ਵਿੱਚ ਪਹਿਨ ਕੇ ਖੱਬੇ ਪਾਸੇ ਵਾਲਾਂ ਵਿੱਚ ਗੁੰਦਿਆ ਜਾਂਦਾ ਹੈ। ਇਹ ਇੱਕ ਛੱਲੇਦਾਰ ਛੱਲਾ ਹੁੰਦਾ ਜਿਸ ਨਾਲ ਜੰਜੀਰੀ ਲੱਗੀ ਹੁੰਦੀ ਹੈ। ਇੱਥੇ ਮੇਰੀ ਨੱਥ ਡਿੱਗੀ, ਨਿਉ ਕੇ ਚੁੱਕੀਂ ਜਵਾਨਾ। ਮਛਲੀ, ਇਹ ਨੱਕ ਦੇ ਅੰਦਰਲੇ ਪਰਦੇ ਦੇ ਵਿਚਕਾਰ ਵਿੰਨ੍ਹ ਕੇ ਨੱਕ ਦੇ ਵਿਚਕਾਰ ਪਾਈ ਜਾਂਦੀ ਹੈ।
ਸੋਨੀ ਭਾਬੀ ਮਛਲੀ ਵਾਲੀਏ ਤੈਥੋਂ ਕੀ ਮਹਿੰਗਾ, ਤੇਰੇ ਮੂਹਰੇ ਥਾਨ ਸੁੱਟਿਆ, ਭਾਵੇਂ ਸੁੱਥਣ ਸਵਾ ਲਈਂ ਭਾਵੇਂ ਲਹਿੰਗਾ। ਇਸ ਤੋਂ ਇਲਾਵਾ ਨੱਕ ਵਿੱਚ ਕੋਕਾ, ਬੁਲਾਦ, ਮੇਖ, ਬੇਸਰਾ ਅਤੇ ਨੁੱਕਰਾ ਆਦਿ ਪਹਿਨਣ ਦਾ ਵੀ ਰਿਵਾਜ ਸੀ। ਕੰਨਾਂ ਵਿੱਚ ਪਾਉਣ ਵਾਲੇ ਗਹਿਣੇ, ਇਹਨਾਂ ਨੂੰ ਕੰਨ ਵਿੰਨ੍ਹ ਕੇ ਪਹਿਨਿਆ ਜਾਂਦਾ ਸੀ। ਪਿੱਪਲ ਪੱਤੀਆਂ, ਇਸ ਨੂੰ ਪਿੱਪਲ ਦੇ ਪੱਤਿਆਂ ਦੀ ਸ਼ਕਲ ਦੀਆਂ ਦੋ ਜਾਂ ਤਿੰਨ ਸੋਨੇ, ਚਾਂਦੀ ਜਾਂ ਪਿੱਤਲ ਦੀਆਂ ਪੱਤੀਆਂ ਲੱਗੀਆਂ ਹੁੰਦੀਆਂ ਸਨ। ਆ ਲੈ ਨੱਤੀਆਂ ਕਰਾ ਲਈਂ ਪਿੱਪਲ ਪੱਤੀਆਂ, ਕਿਸੇ ਨਾਲ ਗੱਲ ਨਾ ਕਰੀਂ। ਬੁਜ਼ਲੀਆਂ, ਇਹ ਸਿਲਾਈ ਮਸ਼ੀਨ ਦੀ ਫਿਰਕੀ ਦੀ ਤਰ੍ਹਾਂ ਇੱਕ ਗਹਿਣਾ ਹੈ ਜੋ ਔਰਤਾਂ ਕੰਨਾਂ ਵਿੱਚ ਵੱਡੀਆਂ ਗਲੀਆਂ ਕਰਕੇ ਪਹਿਨਦੀਆਂ ਸੀ। ਤੁੰਗਲ, ਤੁੰਗਲ ਗਹਿਣਾ ਗੋਲ ਚੂੜੀਆਂ ਵਾਂਗ ਪਲੇਨ ਡੰਡੀਆਂ ਵਾਲਾ ਹੁੰਦਾ। ਲੋਟਣ, ਲੋਟਣ ਕੰਨਾਂ ਦੀ ਹੇਠਲੀ ਪੇਪੜੀ ਵਿੱਚ ਪਹਿਨਣ ਵਾਲਾ ਗਹਿਣਾ ਹੈ। ਇਸ ਦੇ ਹੇਠਾਂ ਰੇਸ਼ਮੀ ਧਾਗੇ ਦੇ ਫੁੰਮਣ ਲੱਗੇ ਹੁੰਦੇ ਸੀ। ਲੋਟਣ ਮਿੱਤਰਾਂ ਦਾ ਨਾਉਂ ਵੱਜਦਾ ਬਾਬਲਾ ਤੇਰਾ। ਕੋਕਰੂ, ਕੋਕਰੂ ਕੰਨ ਦੀ ਗਲੀ ਦੇ ਬਾਹਰਲੇ ਵਧਵੇਂ ਭਾਗ ਵਿੱਚ ਪਹਿਨੇ ਜਾਂਦੇ ਨੇ। ਇਹ ਮੁਟਿਆਰਾਂ ਦੀ ਪਹਿਲੀ ਪਸੰਦ ਸੀ। ਇੱਕ ਗਾਣਾ ਵੀ ਹੈ, ਘੱਗਰੇ ਵੀ ਗਏ ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ, ਰੇਸ਼ਮੀ ਦੁਪੱਟੇ ਡੋਰੇ ਵਾਲੀਆਂ ਵੀ ਗਈਆਂ, ਘੁੰਡ ਵੀ ਗਏ ਘੁੰਡ ਵਾਲੀਆਂ ਵੀ ਗਈਆਂ, ਚੱਲ ਗਏ ਵਿਦੇਸ਼ੀ ਬਾਣੇ ਕੀ ਬਣੂ ਦੁਨੀਆਂ ਦਾ। ਇਸ ਤੋਂ ਇਲਾਵਾ ਕੰਨਾਂ ਵਿੱਚ ਕਾਂਟੇ, ਢੇਡੂ, ਝੁਮਕੇ, ਡੰਡੀਆਂ, ਬੂੰਦੇ, ਸੌਣ ਚਿੜੀਆਂ, ਟੋਪਸ, ਕੰਡੀ ਝੁਮਕੇ, ਰੇਲਾਂ, ਮਾਮੇ ਮੁਰਕੀਆਂ ਅਤੇ ਬਹਾਦਰਨੀਆਂ ਗਹਿਣੇ ਪਹਿਨੇ ਜਾਂਦੇ ਸੀ। ਗਰਦਨ ਦੁਆਲੇ ਪਹਿਨੇ ਜਾਣ ਵਾਲੇ ਗਹਿਣੇ ਤੱਗਾ, ਹਮੇਲ, ਇਨਾਮ ਅਤੇ ਬੁਗਤੀਆਂ ਔਰਤਾਂ ਗਰਦਨ ਦੁਆਲੇ ਪਹਿਨਦੀਆਂ ਸੀ। ਔਰਤਾਂ ਜੇਕਰ ਧਾਗੇ ਵਿੱਚ ਰੁਪਏ ਮੇਲ ਕੇ ਪਹਿਨਦੀਆਂ ਸੀ ਤਾਂ ਇਸ ਨੂੰ ਹਮੇਲ ਕਿਹਾ ਜਾਂਦਾ ਸੀ। ਜੇਕਰ ਰੁਪਈਆਂ ਦੀ ਜਗ੍ਹਾ ਪੌਂਡ ਮੇਲ ਕੇ ਪਾਉਂਦੀਆਂ ਸੀ ਤਾਂ ਇਸ ਨੂੰ ਤੱਗਾ ਕਿਹਾ ਜਾਂਦਾ ਸੀ। ਪਰ ਜੇਕਰ ਧਾਗੇ ਨਾਲ ਸੋਨੇ ਦੇ ਪੈਸੇ ਮੇਲੇ ਹੋਣ ਤਾਂ ਬੁਗਤੀਆਂ ਕਿਹਾ ਜਾਂਦਾ ਸੀ। ਜੇਕਰ ਸੋਨੇ ਦੇ ਪੈਸਿਆਂ ਦੀ ਜਗ੍ਹਾ ਤਿਕੋਨੇ ਤਵੀਤ ਹੋਣ ਤਾਂ ਇਨਾਮ ਕਿਹਾ ਜਾਂਦਾ ਸੀ।
ਇੱਕ ਗਹਿਣਾ ਹੁੰਦਾ ਸੀ ਸੌਂਕਣ ਮੋਹਰਾ, ਜਿਹੜੇ ਕਿ ਲੋਕ ਬਹੁਤ ਘੱਟ ਜਾਣਦੇ ਨੇ। ਜਦੋਂ ਕਿਸੇ ਵਿਅਕਤੀ ਦੀ ਪਤਨੀ ਦੀ ਮੌਤ ਹੋ ਜਾਂਦੀ ਸੀ ਤਾਂ ਉਸ ਵੱਲੋਂ ਦੁਬਾਰਾ ਵਿਆਹ ਕਰਵਾਉਣ 'ਤੇ ਦੂਸਰੀ ਪਤਨੀ ਨੂੰ ਦੇਣ ਵਾਲੇ ਹਾਰ ਨੂੰ ਸੌਂਕਣ ਮੋਹਰਾ ਕਹਿੰਦੇ ਸੀ। ਇੱਕ ਗਹਿਣਾ ਸੀ ਜੁਗਨੀ। ਇਹ ਗਹਿਣਾ ਔਰਤਾਂ ਦਾ ਮਨਪਸੰਦ ਗਹਿਣਾ ਸੀ। ਹਾਰ ਦੇ ਵਿਚਕਾਰ ਜੁਗਨੀ ਲਟਕਦੀ ਹੈ। ਜੁਗਨੀ ਹਾਰ ਦੇ ਦੋਵੇਂ ਪਾਸੇ ਹਰੇ ਅਤੇ ਲਾਲ ਰੰਗ ਦੇ ਨਗ ਲੱਗੇ ਹੁੰਦੇ ਹਨ। ਗਲੇ ਦੇ ਇਹਨਾਂ ਗਹਿਣਿਆਂ ਤੋਂ ਬਿਨਾਂ ਲੋਕਟ, ਚੌਟਾਲਾ, ਤਵੀਤ, ਮੱਖੀ, ਰਾਣੀ ਹਾਰ, ਜੰਜੀਰੀ ਅਤੇ ਹੱਸ ਆਦਿ ਪਹਿਨੇ ਜਾਂਦੇ ਸੀ। ਬਾਂਹ ਵਿੱਚ ਪਹਿਨੇ ਜਾਣ ਵਾਲੇ ਗਹਿਣਿਆਂ ਵਿੱਚ ਗਜਰੇ, ਬਾਜੂਬੰਦ, ਗੋਖੜ, ਪਹੁੰਚੀ, ਕੰਗਣ ਅਤੇ ਕਲੀਰੇ ਆਦਿ ਸ਼ਾਮਲ ਨੇ। ਹੱਥਾਂ ਵਿੱਚ ਉਂਗਲਾਂ ਵਿੱਚ ਮੁੰਦਰੀਆਂ, ਛਾਪ, ਕਲੀਚੜੀ ਅਤੇ ਆਰਸੀ ਆਦਿ ਗਹਿਣੇ ਪਹਿਨੇ ਜਾਂਦੇ ਸਨ। ਆਰਸੀ ਬਾਰੇ ਥੋੜ੍ਹਾ ਦੱਸ ਦੇਈਏ। ਆਰਸੀ ਔਰਤਾਂ ਆਪਣੇ ਅੰਗੂਠੇ 'ਚ ਪਹਿਨਦੀਆਂ ਸੀ। ਆਰਸੀ ਦਾ ਅਰਥ ਹੈ ਸ਼ੀਸ਼ਾ, ਦਰਪਣ। ਇਹ ਵੀ ਔਰਤਾਂ ਦਾ ਇੱਕ ਗਹਿਣਾ ਸੀ ਜਿਸ ਵਿੱਚ ਸ਼ੀਸ਼ਾ ਜੜਿਆ ਹੁੰਦਾ ਸੀ, ਜਿਸ ਨੂੰ ਕਿ ਔਰਤਾਂ ਆਪਣਾ ਚਿਹਰਾ ਦੇਖਣ ਲਈ ਵਰਤਦੀਆਂ ਸੀ। ਇਸ ਸ਼ੀਸ਼ੇ ਨੂੰ ਵੀ ਆਰਸੀ ਕਿਹਾ ਜਾਂਦਾ ਸੀ। ਇਸ ਦੀ ਸਹਾਇਤਾ ਨਾਲ ਮੁਟਿਆਰਾਂ ਪਰਦੇ ਪਿੱਛੇ ਜਦੋਂ ਜੀਅ ਕਰਦਾ ਸੀ, ਇਸ ਵਿੱਚੋਂ ਆਪਣਾ ਚਿਹਰਾ ਦੇਖ ਲੈਂਦੀਆਂ ਸੀ। ਇਹ ਗਹਿਣਾ ਵਿਆਹ ਵੇਲੇ ਪਾਇਆ ਜਾਂਦਾ ਸੀ, ਜਿਹੜਾ ਕਿ ਮੁਟਿਆਰਾਂ ਨੂੰ ਉਸਦੇ ਸਹੁਰਿਆਂ ਵੱਲੋਂ ਭੇਜਿਆ ਜਾਂਦਾ ਸੀ। ਕਈ ਵਾਰ ਇਹ ਪੇਕਿਆਂ ਵੱਲੋਂ ਵੀ ਦਿੱਤਾ ਜਾਂਦਾ ਸੀ। ਇਸ ਨੂੰ ਹੱਥ ਦੇ ਅੰਗੂਠੇ 'ਚ ਪਾਇਆ ਜਾਂਦਾ ਸੀ। ਹੁਣ ਆਪਾਂ ਆਉਂਦੇ ਹਾਂ ਪੈਰਾਂ ਦੇ ਗਹਿਣਿਆਂ ਵੱਲ। ਪੈਰਾਂ ਦੀਆਂ ਪੰਜ ਉਂਗਲਾਂ ਵਿੱਚ ਇੱਕੋ ਜਿਹੀਆਂ ਛਾਂਪਾਂ ਪਹਿਨੀਆਂ ਜਾਂਦੀਆਂ ਸੀ, ਜਿਸ ਨੂੰ ਪੰਜ ਅੰਗਲਾਂ ਕਹਿੰਦੇ ਸੀ। ਇਸ ਤੋਂ ਇਲਾਵਾ ਪੰਜੇਬਾਂ, ਪਟੜੀਆਂ, ਲੱਛੇ, ਝਾਂਜਰਾਂ, ਬਾਂਕਾ ਅਤੇ ਬਿਛੂਏ ਆਦਿ ਵੀ ਪਹਿਨੇ ਜਾਂਦੇ ਸੀ। ਦੋਸਤੋ, ਨਵੀਂ ਪੀੜ੍ਹੀ ਤਾਂ ਇਹਨਾਂ ਗਹਿਣਿਆਂ ਤੋਂ ਬਿਲਕੁਲ ਅਣਜਾਣ ਹੈ। ਬੀਤੇ ਸਮੇਂ ਦੇ ਨਾਲ ਇਹ ਗਹਿਣੇ ਵੀ ਅਲੋਪ ਹੋ ਗਏ ਹਨ। ਸਾਡੀ ਅਮੀਰ ਧਰੋਹਰ ਲੁਪਤ ਹੋ ਗਈ ਹੈ। ਪੱਛਮੀ ਸੱਭਿਆਚਾਰ ਕਰਕੇ ਜੀਵਨ ਸ਼ੈਲੀ ਹੀ ਬਦਲ ਗਈ ਹੈ। ਲੋੜ ਹੈ ਪੁਰਾਣੇ ਸੱਭਿਆਚਾਰ ਨੂੰ ਮੁੜ ਸੁਰਜੀਤ ਕਰਨ ਦੀ, ਤਾਂ ਜੋ ਅੱਜ ਦੀ ਨਵੀਂ ਪੀੜ੍ਹੀ ਇਸ ਅਮੀਰ ਧਰੋਹਰ ਨੂੰ ਅਪਣਾ ਸਕੇ ਅਤੇ ਸੰਭਾਲ ਸਕੇ। ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।